ਸਤਿ ਸ਼੍ਰੀ ਅਕਾਲ ਜੀ and a very very good morning. ਕੱਲ ਹੀ U P S C prelims ਦੋ ਹਜ਼ਾਰ ਪੱਚੀ ਦਾ ਰਿਜ਼ਲਟ ਆਇਆ ਹੈ। ਬਹੁਤ ਖੁਸ਼ੀਆਂ ਵੀ ਦੇਖਣ ਨੂੰ ਮਿਲੀਆਂ। ਸਾਡੇ ਬੈਚ ਵਿੱਚ ਘੱਟੋ ਘੱਟ ਪੰਜ ਦਸ ਸਟੂਡੈਂਟ ਸੀਗੇ ਜਿਨ੍ਹਾਂ ਦਾ ਸਾਨੂੰ ਕਾਲ ਆਇਆ ਕਿ ਸਰ, ਅਸੀਂ P C S ਪੜ੍ਹ ਕੇ U P S C ਕੱਢ ਲਿਆ, ਕਿਹੜਾ? ਪ੍ਰੀਲਿਮਸ। ਪਰ ਉਹਦੇ ਨਾਲ ਹੀ ਮੈਜੋਰਿਟੀ ਆਫ ਦਾ ਜਿਹੜੇ ਸਟੂਡੈਂਟਸ ਮਿਲੇ ਸਾਨੂੰ, ਉਹ ਥੋੜੇ ਮਾਯੂਸ ਵੀ ਮਿਲੇ ਕਿ ਸਰ, ਕੋਸ਼ਿਸ਼ ਤਾਂ ਇਹ ਸੀ ਕਿ U P S C prelims ਨਿਕਲ ਜੇ, ਪਰ ਕਿਸੇ ਕਾਰਨਾਂ ਕਰਕੇ ਨਹੀਂ ਨਿਕਲ ਪਾਇਆ। ਉਹਦੇ ਵਿੱਚੋਂ ਜਿਹੜਾ ਮੈਨੂੰ ਸਭ ਤੋਂ ਇੱਕ ਮੈਸੇਜ ਜਿਹੜਾ ਮੇਰੇ ਦਿਲ ਦੇ ਨੇੜੇ ਆਇਆ, ਉਹ ਇਹ ਸੀਗਾ ਜਦੋਂ ਇੱਕ ਮੇਰੇ ਸਟੂਡੈਂਟ ਨੇ ਮੈਨੂੰ ਲਿਖਿਆ ਕਿ ਸਰ, ਕੋਈ ਗੱਲ ਨਹੀਂ, ਇਸ ਵਾਰ ਨਹੀਂ ਹੋਇਆ ਨਾ, ਅਗਲੇ ਸਾਲ ਮੈਂ ਦੁਬਾਰਾ ਡਬਲ ਮਿਹਨਤ ਕਰਕੇ ਹੁਣ ਮੈਂ P C S clear ਕਰਾਂਗੀ ਤੇ ਬਈ U P S C ਵੀ ਕਲੀਅਰ ਕਰਾਂਗੀ। ਹੁਣ ਗੱਲ ਇਹ ਹੈ, ਜਦੋਂ ਇਸ ਵਾਰ ਆਪਣਾ ਫੋਰ ਐਗਜ਼ਾਮਪਲ ਪੇਪਰ ਨਹੀਂ ਹੋਇਆ ਜਾਂ ਤੁਸੀਂ ਇਸ ਵਾਰ ਪਹਿਲੀ ਵਾਰ ਤਿਆਰੀ ਸ਼ੁਰੂ ਕਰ ਰਹੇ ਹੋ, ਦੇਖੋ, ਜਦੋਂ ਪੇਪਰ ਨਹੀਂ ਕਲੀਅਰ ਹੋਇਆ, that means ਕਿਤੇ ਨਾ ਕਿਤੇ ਸਟ੍ਰੈਟਜੀ ਵਿੱਚ ਕੋਈ ਕਮੀ ਸੀਗੀ। ਐਂਡ ਜਿਹੜੇ ਵੀ ਐਸਪੀਰੈਂਟਸ ਇਸ ਵਾਰ ਪਹਿਲੀ ਵਾਰ ਤਿਆਰੀ ਸ਼ੁਰੂ ਕਰਨ ਜਾ ਰਹੇ ਨੇ, ਇਹ ਸੈਸ਼ਨ ਤੁਹਾਡੇ ਵਾਸਤੇ ਹੈ। ਇਸ ਸੈਸ਼ਨ ਦੇ ਐਂਡ ਤੱਕ ਆਪਾਂ ਪ੍ਰੋਪਰ ਡਿਸਕਸ ਕਰਾਂਗੇ, ਫੋਰ ਐਗਜ਼ਾਮਪਲ ਸਿਲੇਬਸ ਕੀ ਹੁੰਦਾ U P S C ਦਾ, ਉਸ ਸਿਲੇਬਸ ਨੂੰ ਪ੍ਰੀਲਿਮਸ, ਮੇਨਸ ਵਿੱਚ ਕਿਸ ਤਰ੍ਹਾਂ ਡਿਵਾਈਡ ਕਰੀਏ ਐਂਡ ਕਿੰਨੀਆਂ ਕਲਾਸਾਂ ਚਾਹੀਦੀਆਂ ਨੇ ਤੁਹਾਨੂੰ ਉਹਦੇ ਵਾਸਤੇ ਐਂਡ ਕਿੰਨੇ ਟਾਈਮ ਵਿੱਚ ਕਵਰ ਹੋਏਗਾ। ਉਸ ਦੀ ਫੁੱਲ ਥ੍ਰੋਟਲ ਸਟ੍ਰੈਟਜੀ ਅੱਜ ਮੈਂ ਇਸ ਵੀਡੀਓ ਵਿੱਚ ਲੈ ਕੇ ਆ ਰਿਹਾ ਤੁਹਾਡੇ ਲਈ। ਠੀਕ ਹੈ ਜੀ? ਸੋ ਇਹ ਸੈਸ਼ਨ ਐਂਡ ਤੱਕ ਦੇਖਿਓ। ਠੀਕ ਹੈ ਜੀ? ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਚਲੋ ਅੱਗੇ ਆ ਜਾਓ। ਨਾਓ ਸਭ ਤੋਂ ਪਹਿਲਾਂ ਤੁਸੀਂ U P S C ਦਾ ਆਫੀਸ਼ੀਅਲ ਕੈਲੰਡਰ ਦੇਖੋ। ਮੈਂ ਪਿੱਛੇ ਹੋ ਜਾਣਾ, ਇੱਕ ਵਾਰ U P S C ਦਾ ਆਫੀਸ਼ੀਅਲ ਕੈਲੰਡਰ ਦੇਖ ਲਓ। ਆਹ ਦੇਖੋ, ਇਹ ਆਫੀਸ਼ੀਅਲ ਕੈਲੰਡਰ ਹੈ, ਮੈਂ ਨਹੀਂ ਦਿੱਤਾ ਇਹ। ਦੋ ਹਜ਼ਾਰ ਛੱਬੀ ਦਾ ਆਫੀਸ਼ੀਅਲ ਕੈਲੰਡਰ। ਇਹਦੇ ਵਿੱਚ ਇਹ ਲਾਸਟ ਵਾਲੀ ਚੀਜ਼ ਦੇਖੋ, ਇਹਦੇ ਵਿੱਚ ਇਹ ਲਾਸਟ ਵਾਲੀ ਚੀਜ਼ ਦੇਖੋ ਧਿਆਨ ਨਾਲ, ਲਾਸਟ ਵਾਲੀ ਚੀਜ਼ ਆਹ ਦੇਖੋ, ਪੇਪਰ ਹੈ ਕਦੋਂ, ਪੇਪਰ ਦੀ ਡੇਟ ਦੇਖੋ। ਫਾਰਮ ਆ ਜਾਊਗਾ ਚੌਦਾਂ ਜਨਵਰੀ ਤੋਂ, ਫਾਰਮ ਸ਼ੁਰੂ ਹੋ ਜਾਣਗੇ, ਨੋਟੀਫਿਕੇਸ਼ਨ ਆ ਜਾਏਗੀ। ਪੇਪਰ ਦੀ ਡੇਟ ਹੈ ਆਪਣੇ ਕੋਲ ਟਵੰਟੀ ਫੋਰਥ ਆਫ ਮਈ ਦੋ ਹਜ਼ਾਰ ਛੱਬੀ। ਠੀਕ ਹੈ ਜੀ? ਚੌਵੀ ਮਈ ਦੋ ਹਜ਼ਾਰ ਛੱਬੀ ਕਦੋਂ ਦੀ ਡੇਟ ਹੈ? ਦੇਖੋ ਧਿਆਨ ਨਾਲ, ਦੋ ਹਜ਼ਾਰ ਛੱਬੀ, ਯਾਨੀ ਕਿ ਅਪਰੋਕਸੀਮੇਟਲੀ ਜੇ ਮੈਂ ਦੇਖਾਂ ਮੇਰੇ ਕੋਲ ਕਿੰਨਾ ਟਾਈਮ ਪਿਆ, ਦੇਖੋ ਧਿਆਨ ਨਾਲ, ਮੇਰੇ ਕੋਲ ਅਪਰੋਕਸੀਮੇਟਲੀ ਗਿਆਰਾਂ ਮੰਥਸ ਪਏ ਨੇ। ਸਾਡੇ ਕਹਾਵਤ ਹੈ ਨਾ ਕਿ ਜਿਹੜਾ ਮਹੀਨਾ ਚੜ ਗਿਆ, ਜਿਹੜਾ ਦਿਨ ਚੜ ਗਿਆ, ਉਹ ਤੇ ਖਤਮ ਹੀ ਲਿਆ, ਉਹ ਤੇ ਖਤਮ ਹੋ ਗਿਆ। ਸੋ ਇਸ ਕਰਕੇ ਮੈਂ ਜੂਨ ਨੂੰ ਨਹੀਂ ਕਾਊਂਟ ਕਰ ਰਿਹਾ, ਮੈਂ ਥੋੜੇ ਬਹੁਤ ਦਿਨ ਜੂਨ ਦੇ, ਥੋੜੇ ਬਹੁਤ ਦਿਨ ਮਈ ਦੇ, ਤੇ ਬਈ ਟੋਟਲ ਜੇ ਮੈਂ ਦੇਖਾਂ ਨਾ, ਤੁਹਾਡੇ ਕੋਲ ਗਿਆਰਾਂ ਮਹੀਨੇ ਨੇ। ਹੁਣ ਗੱਲ ਕੀ ਹੈ, ਇਹ ਗਿਆਰਾਂ ਮਹੀਨੇ ਮੇਰੇ ਅਕੋਰਡਿੰਗ ਚੱਲੋ।
ਦਾਅਵੇ ਨਾਲ ਕਹਿਣਾ, ਜੋ ਅੱਗੇ ਇੱਕ ਸਟ੍ਰੈਟਜੀ ਡਿਸਕਸ ਕਰੂੰਗਾ ਨਾ, ਗਿਆਰਾਂ ਮਹੀਨੇ ਉਸ ਸਟ੍ਰੈਟਜੀ ਦੇ ਅਕੋਰਡਿੰਗ ਚੱਲੋ, ਅਗਲੀ ਵਾਰ ਉਸ ਪੀਡੀਐਫ ਵਿੱਚ ਆਪਣਾ ਨਾਮ ਪਾਉਂਗੇ ਐਂਡ ਉਸ ਪੀਡੀਐਫ ਵਿੱਚ ਜਦੋਂ ਕੰਟਰੋਲ ਐਫ ਪਾ ਕੇ ਜਦੋਂ ਆਪਣਾ ਰੋਲ ਨੰਬਰ ਵੇਖੋਗੇ ਨਾ, ਮਾਯੂਸ ਨਹੀਂ ਹੋਵੋਗੇ। ਯਾਦ ਕਰੋਗੇ ਅੱਜ ਦਾ ਇਹ ਸੈਸ਼ਨ ਕਿ ਸਰ ਨੇ ਬਾਰਾਂ ਜੂਨ ਦੋ ਹਜ਼ਾਰ ਪੱਚੀ ਚ ਸੈਸ਼ਨ ਲਿਆ ਸੀ ਤੇ ਦੱਸਿਆ ਸੀ ਕਿ ਇਲੈਵਨਥ ਮੰਥਸ ਪਏ ਨੇ, ਹੁਣ ਇਹ ਇਲੈਵਨਥ ਮੰਥ ਚ ਕਰਨਾ ਕੀ ਹੈ। ਸੋ ਆਓ ਆਪਾਂ ਦੇਖੀਏ ਇਹ ਇਲੈਵਨ ਮੰਥ ਦੀ ਪ੍ਰੋਪਰ ਫੁੱਲ ਫਲੈਜਡ ਸਟ੍ਰੈਟਜੀ ਕਿੱਧਰੋਂ ਸਟਾਰਟ ਹੋਏਗੀ, by dividing your syllabus as per the time available. ਦੋ ਚੀਜ਼ਾਂ ਦਾ ਪਤਾ ਹੋਣਾ ਬਹੁਤ ਜ਼ਰੂਰੀ ਹੈ ਜੇ ਤੁਸੀਂ U P S C ਜਾਂ ਫਿਰ ਪੰਜਾਬ P C S ਜਾਂ ਕਿਸੇ ਵੀ ਵੱਡੇ ਐਗਜ਼ਾਮ, ਸਿਵਲ ਸਰਵਿਸਿਜ਼ ਐਗਜ਼ਾਮ ਦੀ ਤਿਆਰੀ ਕਰਦੇ ਹੋ। The first thing is syllabus. ਸਭ ਤੋਂ ਪਹਿਲਾਂ ਸਿਲੇਬਸ ਦਾ ਪ੍ਰਿੰਟ ਆਊਟ ਕਢਾਓ, ਆਪਣੇ ਕੋਲ ਰੱਖੋ, ਜਿੱਥੇ ਵੀ ਤੁਸੀਂ ਸਟੱਡੀ ਕਰਦੇ ਹੋ ਸਾਹਮਣੇ ਚਿਪਕਾ ਦਿਓ। ਆਂਦੇ ਜਾਂਦੇ ਉਹਨੂੰ ਦੇਖੋ, ਆਂਦੇ ਜਾਂਦੇ ਇੱਕ ਇੱਕ ਵਰਡ ਨੂੰ ਦੇਖੋ ਕਿ ਮੈਂ ਕੁਝ ਮਿਸ ਤਾਂ ਨਹੀਂ ਕਰ ਰਿਹਾ। ਅਕਸਰ ਆਪਾਂ ਕੀ ਕਰਦੇ ਆਂ, ਕਿਉਂਕਿ ਸਾਨੂੰ ਨਾ ਸਕੂਲ ਕਾਲਜਸ ਵਾਲੀ ਆਦਤ ਪਈ ਹੈ ਕਿ ਇੱਕ ਕੁੰਜੀ ਲੈ ਲਈ, ਇੱਕ ਗਾਈਡ ਲੈ ਲਈ, ਉਹਦੇ ਵਿੱਚੋਂ ਪੜ੍ਹ ਕੇ ਕਲੀਅਰ ਹੋ ਗਏ, ਸਿਲੇਬਸ ਨਾਲ ਸਾਨੂੰ ਕੀ ਮਤਲਬ ਹੈ। ਨਹੀਂ, ਇੱਥੇ ਉਹ ਚੀਜ਼ ਵਰਕ ਨਹੀਂ ਕਰੇਗੀ। ਇੱਥੇ you have to focus entirely on the syllabus. ਦੂਸਰੀ ਗੱਲ, ਇਸ ਸਿਲੇਬਸ ਨੂੰ ਡਿਵਾਈਡ ਕਰ ਦਿਓ ਐਸ ਪਰ ਦਾ ਟਾਈਮ। ਜਦੋਂ ਤੁਸੀਂ ਸਿਲੇਬਸ ਨੂੰ ਡਿਕੋਡ ਕਰ ਲਿਆ, ਜਦੋਂ ਤੁਸੀਂ ਸਿਲੇਬਸ ਨੂੰ ਇੱਕ ਬਹੁਤ ਛੋਟੇ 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 ਪੁਆਇੰਟਸ ਵਿੱਚ ਦੇਖ ਲਿਆ ਕਿ ਇਹ ਸਿਲੇਬਸ ਮੈਂ ਕੰਪਲੀਟ ਕਰਨਾ ਹੈ, ਤੁਹਾਨੂੰ ਉਹ ਟਾਈਮ ਵਿੱਚ ਡਿਕੋਡ ਕਰਨਾ ਹੈ, ਜਿਹਦੇ ਵਾਸਤੇ ਤੁਹਾਨੂੰ ਪੀਵਾਈਕਿਊਜ਼ ਦੀ ਲੋੜ ਪਏਗੀ। ਕਿ sir question, for example polity, polity ਵਿੱਚ ਆਰਟੀਕਲ ਬੱਤੀ ਰਿਟ ਹੈ। ਹੁਣ ਰਿਟ ਦੇ ਕੁਐਸਚਨਸ ਕਿਸ ਤਰ੍ਹਾਂ ਦੇ ਆਉਂਦੇ ਨੇ, ਉਹ ਤੁਹਾਨੂੰ ਕਿੱਦਾਂ ਪਤਾ ਲੱਗੇਗਾ? ਪ੍ਰੀਵੀਅਸ ਈਅਰ ਕੁਐਸਚਨ ਦੇਖ ਕੇ ਉਹਦੇ ਅਕੋਰਡਿੰਗਲੀ ਟਾਈਮ ਡਿਵਾਈਡ ਕਰੋ। ਪਰ ਜੇ ਤੁਸੀਂ ਬੇਸਿਕ ਤੋਂ ਤਿਆਰੀ ਕਰਨੀ ਹੈ, if you are a first time aspirant, ਤੁਸੀਂ ਪਹਿਲੀ ਵਾਰ ਦੇ ਐਸਪੀਰੈਂਟ ਹੋ, ਤੇ ਕੀ ਕਰੋਗੇ? ਲਓ ਜੀ, ਪ੍ਰੋਪਰ ਸਟ੍ਰੈਟਜੀ ਦੇਖਦੇ ਹਾਂ ਆਪਾਂ। ਆਹ ਦੇਖੋ ਜੀ, ਤੁਹਾਡੇ ਵਾਸਤੇ ਜੋ ਸਟ੍ਰੈਟਜੀ ਹੈ, ਸਭ ਤੋਂ ਪਹਿਲਾਂ ਸਿਲੇਬਸ ਨੂੰ ਇੱਕ ਵਾਰ ਧਿਆਨ ਨਾਲ ਦੇਖੋ। ਅਫੀਸ਼ੀਅਲ ਸਿਲੇਬਸ ਆਫ U P S C ਦੀ ਗੱਲ ਕਰ ਰਹੇ ਹਾਂ। ਦੇਖੋ, this is the official syllabus of U P S C. ਸਭ ਤੋਂ ਪਹਿਲਾਂ ਦੇਖੋ ਕੀ ਲਿਖਿਆ ਉਹਨਾਂ ਨੇ, current events of national and international importance. ਪਹਿਲਾਂ ਹੀ ਉਹਨਾਂ ਨੇ ਕਰੰਟ ਅਫੇਅਰ ਲਿਖਿਆ ਕਿ ਭਾਈ ਕਰੰਟ ਅਫੇਅਰ ਤੇ ਪੜ੍ਹਨੇ ਹੀ ਪੜ੍ਹਨੇ ਆ। ਉਸ ਤੋਂ ਬਾਅਦ ਦੇਖੋ ਕੀ ਲਿਖਿਆ ਹੈ, history of India and national movement. ਕਿਤੇ ਨਾ ਕਿਤੇ ਮਾਡਰਨ, ਐਂਸ਼ੀਅੰਟ, ਮਿਡੀਵਲ ਸਾਰੀ ਹਿਸਟਰੀ ਦੀ ਗੱਲ ਹੋ ਰਹੀ ਹੈ। ਉਸ ਤੋਂ ਬਾਅਦ ਉਹ ਕਹਿ ਰਹੇ ਨੇ geography, India and the world geography, Indian polity and governance, economic and social development ਹੋ ਗਿਆ, ਜਨਰਲ ਇਸ਼ੂਜ਼ ਔਨ ਐਨਵਾਇਰਮੈਂਟ ਦੀ ਗੱਲ ਹੋ ਗਈ ਐਂਡ ਜਨਰਲ ਸਾਇੰਸ ਦੀ ਗੱਲ ਹੋ ਗਈ। ਇਹ ਕਿਹਦਾ ਸਿਲੇਬਸ ਹੈ? ਪ੍ਰੀਲਿਮਸ ਦਾ ਸਿਲੇਬਸ ਹੈ। This is the official defined syllabus of prelims. ਕੀ ਇਹਦੇ ਵਿੱਚੋਂ ਸਵਾਲ ਆਏਗਾ? ਇੱਕ ਵਾਰ ਮੇਨਸ ਤੇ ਨਜ਼ਰ ਪਾਈਏ ਕਿ ਮੇਨਸ ਦਾ ਸਿਲੇਬਸ ਕੀ ਹੈ। ਆ ਦੇਖੋ, ਇਹਨੂੰ ਮੈਂ ਡਿਵਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਇੱਕ ਤੁਹਾਨੂੰ ਪਤਾ ਨੌਂ ਪੇਪਰਸ ਟੋਟਲ ਹੁੰਦੇ ਨੇ, ਜਿਹਦੇ ਵਿੱਚੋਂ ਇੰਗਲਿਸ਼ ਦਾ ਪੇਪਰ is qualifying, ਇੱਕ ਰੀਜਨਲ ਲੈਂਗੁਏਜ ਦਾ ਪੇਪਰ ਜੋ ਕਿ ਆਪਾਂ ਪੰਜਾਬੀ ਹੀ ਕਰਾਂਗੇ, that is qualifying। ਪਰ ਉਸ ਤੋਂ ਇਲਾਵਾ ਮੈਰਿਟ ਵਾਲੇ ਪੇਪਰ ਹੁੰਦੇ ਨੇ G S one, G S two, G S three, G S four and ਦੋ ਆਪਸ਼ਨਲ ਸਬਜੈਕਟਸ। ਦੋ ਆਪਸ਼ਨਲ ਸਬਜੈਕਟਸ ਆਪਣੇ ਕੋਲ ਹੁੰਦੇ ਨੇ। ਇਸ ਤੋਂ ਇਲਾਵਾ ਇੱਕ ਹੁੰਦਾ ਹੈ ਆਪਣੇ ਕੋਲ ਐਸੇ। ਐਸੇ ਦਾ ਕੋਈ ਡਿਫਾਈਨਡ ਸਿਲੇਬਸ ਨਹੀਂ ਹੈ, ਇਸ ਕਰਕੇ ਮੈਂ ਉਹਦੀ ਗੱਲ ਨਹੀਂ ਕਰ ਰਿਹਾ, ਉਹਦੀ ਸਟ੍ਰੈਟਜੀ ਕਿਤੇ ਹੋਰ ਡਿਸਕਸ ਕਰਾਂਗੇ। ਪਰ ਸਭ ਤੋਂ ਪਹਿਲਾਂ ਦੇਖੋ G S one, two, three, four ਦੇ ਵਿੱਚ ਕੀ ਕੀ ਹੈ। G S one, Indian heritage and culture, ਸਾਰਾ ancient, medieval art and culture ਇਸ ਤੇ ਆ ਗਿਆ। ਉਸ ਤੋਂ ਬਾਅਦ you have history, ancient, medieval, modern, sorry history ਇੱਥੇ ਆ ਗਈ। ਉਸ ਤੋਂ ਬਾਅਦ you have geography, ਇਹ G S one ਦਾ ਪਾਰਟ ਹੈ। G S two ਵਿੱਚ ਦੇਖੋ governance, constitution, international relation, social justice. G S three ਵਿੱਚ agriculture, disaster management, internal security and G S four ਵਿੱਚ ਆ ਗਿਆ ਐਥਿਕਸ ਦਾ ਪੇਪਰ। ਇਹ ਸਾਰੇ ਢਾਈ ਢਾਈ ਸੌ ਮਾਰਕਸ ਦੇ ਪੇਪਰ ਨੇ, ਵੀਹ ਵੀਹ ਕੁਐਸਚਨ ਆਉਂਦੇ ਨੇ ਸਾਰਿਆਂ ਵਿੱਚ। And after that you have these optional subjects. ਇਹ ਜਿਹੜੀ ਲਿਸਟ ਦਿੱਤੀ ਗਈ ਹੈ ਪੱਚੀ ਛੱਬੀ ਆਪਸ਼ਨਲਸ ਦੀ, ਤੁਸੀਂ ਇਹਨਾਂ ਵਿੱਚੋਂ ਪਲੱਸ ਆ ਜਿਹੜੇ ਲਿਟਰੇਚਰ ਸਬਜੈਕਟਸ ਹੈ, ਇਹਨਾਂ ਵਿੱਚੋਂ ਕੋਈ ਵੀ ਆਪਸ਼ਨਲ ਸਬਜੈਕਟ ਚੂਜ਼ ਕਰ ਸਕਦੇ ਹੋ। You can choose any of them and ਇਹ ਆਪਸ਼ਨਲ ਸਬਜੈਕਟਸ ਦਾ ਐਗਜ਼ਾਮ ਹੋਏਗਾ। ਫਿਰ G S one, two, three, four ਉਹਨਾਂ ਦਾ ਵੀ ਐਗਜ਼ਾਮ ਹੋਏਗਾ। ਜੋ ਵੀ ਪਹਿਲੀ ਵਾਰ ਤਿਆਰੀ ਕਰ ਰਿਹਾ, ਇੱਕ ਵਾਰ ਕਮੈਂਟ ਕਰ ਦਿਓ ਕਿ ਸਰ, ਪਹਿਲੀ ਵਾਰ ਅਸੀਂ U P S C ਦਾ ਸਿਲੇਬਸ ਦੇਖਿਆ, ਸਾਨੂੰ ਥੋੜਾ ਪਹਿਲੀ ਵਾਰ ਪਤਾ ਲੱਗਿਆ ਕਿ this is the syllabus, ਕਿਉਂਕਿ ਤੁਹਾਡੇ ਵਾਸਤੇ ਜੋ ਇਸ ਤੋਂ ਅੱਗੇ ਸਲਾਈਡ ਆਉਣ ਵਾਲੀ ਹੈ ਨਾ, ਤੁਹਾਡਾ ਅਗਲਾ ਗਿਆਰਾਂ ਮਹੀਨੇ, ਦਸ ਮਹੀਨੇ ਨਾ ਚੇਂਜ ਕਰਕੇ ਰੱਖ ਦੇਗੀ। ਹਾਊ? ਦੇਖੋ ਧਿਆਨ ਨਾਲ। ਸਭ ਤੋਂ ਪਹਿਲਾਂ ਮੈਂ ਡਿਕੋਡ ਕਰ ਲਏ ਸਾਰੇ ਦੇ ਸਾਰੇ ਸਬਜੈਕਟਸ ਜਿਹੜੇ ਵੀ ਲਿਖੇ ਹੋਏ ਸੀਗੇ। ਹੁਣ ਮੈਂ ਕੀ ਕੀਤਾ, ਇਹ ਸਬਜੈਕਟਸ ਨੂੰ ਡਿਕੋਡ ਕਰਕੇ, ਦੇਖੋ ਧਿਆਨ ਨਾਲ, ਆਵਰਸ ਵਿੱਚ ਡਿਵਾਈਡ ਕਰ ਦਿੱਤਾ ਕਿ ਕਿੰਨੇ ਆਵਰਸ ਦੀ ਕਲਾਸਿਸ ਐਟਲੀਸਟ ਚਾਹੀਦੀ ਹੈ ਤੁਹਾਨੂੰ ਜੇ ਤੁਸੀਂ ਇੱਕ ਸਬਜੈਕਟ ਨੂੰ ਥੋਰੋਲੀ ਕਵਰ ਕਰਨਾ ਹੈ। ਉਸ ਤੋਂ ਬਾਅਦ ਮੈਂ ਹਿਸਾਬ ਲਗਾਇਆ ਕਿ ਕਿੰਨੇ ਮਹੀਨੇ ਮੈਨੂੰ ਚਾਹੀਦੇ ਨੇ ਜੇ ਮੈਂ ਇੱਕ ਸਬਜੈਕਟ ਨੂੰ ਕਵਰ ਕਰਨਾ ਹੈ ਦੋ ਘੰਟੇ ਦੀ ਕਲਾਸ ਦੇ ਨਾਲ। ਠੀਕ ਹੈ ਜੀ, ਦੋ ਆਵਰਸ ਜਾਂ ਫਿਰ ਦੋ ਪੁਆਇੰਟ ਪੰਜ ਆਵਰਸ ਦੀ ਜੇ ਇੱਕ ਕਲਾਸ ਹੈ ਤੇ ਕਿੰਨੇ ਮਹੀਨਿਆਂ ਵਿੱਚ ਸਿਲੇਬਸ ਕਵਰ ਹੋਏਗਾ। Is this right? ਇੱਥੇ ਤੱਕ ਸਮਝ ਆ ਰਿਹਾ? ਪਹਿਲਾਂ ਗੱਲ ਕਰਦੇ ਹਾਂ ਮੇਰੇ ਸਬਜੈਕਟ ਦੀ, ਪੋਲਿਟੀ। ਜੇ ਮੈਂ ਪੋਲਿਟੀ ਦੀ ਗੱਲ ਕਰਾਂ, ਪੂਰੀ ਪੋਲਿਟੀ ਜੋ ਵੀ ਸਿਲੇਬਸ ਹੈ, ਪੀਵਾਈਕਿਊਜ਼ ਦੇ ਅਕੋਰਡਿੰਗ ਜੇ ਮੈਂ ਦੇਖਾਂ, ਮੈਨੂੰ ਘੱਟੋ ਘੱਟ ਅੱਸੀ ਤੋਂ ਨੱਬੇ ਘੰਟੇ ਚਾਹੀਦੇ ਨੇ ਤੁਹਾਨੂੰ ਪੋਲਿਟੀ ਪੂਰੀ ਕਰਾਉਣ ਲਈ। ਮੈਂ ਹੱਲੇ ਸਿਰਫ ਪ੍ਰੀਲਿਮਸ ਦੀ ਗੱਲ ਕਰ ਰਿਹਾ, ਠੀਕ ਹੈ ਜੀ? ਤੇ ਉਹ ਅੱਸੀ ਤੋਂ ਨੱਬੇ ਘੰਟੇ ਮੈਂ ਲੈ ਕੇ ਚੱਲਦਾ, ਘੱਟੋ ਘੱਟ ਡੇਢ ਤੋਂ ਦੋ ਮਹੀਨੇ ਦੇ ਵਿਚਕਾਰ ਦੀ ਗੇਮ ਹੈ। ਸੋ ਕਿੰਨਾ ਟਾਈਮ ਹੋ ਗਿਆ? ਡੇਢ ਮਹੀਨੇ 'ਚ ਤੁਹਾਡੀ ਪੋਲਿਟੀ ਕਵਰ ਹੋਏਗੀ ਜੇ ਤੁਸੀਂ ਇੱਕ ਕਲਾਸ ਰੋਜ਼ ਦੀ ਲਾ ਰਹੇ ਹੋ।
ਉਸ ਤੋਂ ਬਾਅਦ ਮੈਂ ਹਿਸਟਰੀ ਦੀ ਗੱਲ ਕਰਾਂ, ਤੁਹਾਨੂੰ ਇੱਕ ਸੌ ਦਸ ਤੋਂ ਇੱਕ ਸੌ ਵੀਹ ਆਵਰਸ ਦਾ ਸਿਲੇਬਸ ਹੁੰਦਾ ਹੈ ਜੀ, ਤੇ ਕਿੰਨਾ ਟਾਈਮ ਲੱਗੇਗਾ? ਅਪਰੋਕਸੀਮੇਟਲੀ ਦੋ ਮਹੀਨੇ ਲੱਗਣਗੇ। ਜੇ ancient, medieval, modern, world history ਸਾਰਾ ਕੁਝ ਕਵਰ ਕਰਨਾ ਹੈ, ਦੋ ਮਹੀਨੇ ਤੁਹਾਡੇ ਕਿਤੇ ਨਹੀਂ ਗਏ। ਉਸ ਤੋਂ ਬਾਅਦ ਇਕਨੋਮੀ ਦੀ ਗੱਲ ਕਰਾਂ, ਪੰਜਾਹ ਘੰਟੇ, ਲਗਭਗ ਇੱਕ ਮਹੀਨਾ ਤੁਹਾਨੂੰ ਲੱਗੇਗਾ, ਜੇ ਆਪਾਂ ਰੋਜ਼ ਇੱਕ ਦਿਨ ਦੋ ਜਾਂ ਢਾਈ ਘੰਟੇ ਦੀ ਕਲਾਸ ਲਾਉਂਦੇ ਆ। ਐਂਡ ਉਹਦੇ ਅਕੋਰਡਿੰਗਲੀ ਸਾਰੇ ਸਬਜੈਕਟ ਦੇਖ ਲਓ। ਇਕਨੋਮੀ ਲਈ ਕਿੰਨਾ ਟਾਈਮ ਲੱਗੇਗਾ? ਪੰਜਾਹ। ਜੀਓਗ੍ਰਾਫੀ ਲਈ ਅਪਰੋਕਸੀਮੇਟਲੀ ਸੌ ਆਵਰਸ, ਯਾਨੀ ਕਿ ਦੋ ਮਹੀਨੇ। ਐਨਵਾਇਰਮੈਂਟ ਲਈ ਪੰਜਾਹ ਘੰਟੇ, ਅਪਰੋਕਸੀਮੇਟਲੀ ਇੱਕ ਮੰਥ ਚ ਹੋ ਜਾਏਗਾ। ਸਾਇੰਸ ਐਂਡ ਟੈਕ ਤੁਹਾਡਾ ਅਗੇਨ ਇੱਕ ਮੰਥ ਚ ਹੋ ਜਾਏਗਾ। ਕਰੰਟ ਅਫੇਅਰਸ ਕਰਨ ਲਈ ਤੇ ਪੂਰਾ ਸਾਲ ਚਾਹੀਦਾ ਹੈ, ਕਰੰਟ ਅਫੇਅਰਸ ਕਦੇ ਖਤਮ ਨਹੀਂ ਹੁੰਦੇ। ਐਂਡ ਲਾਸਟ ਵਿੱਚ ਜਿਹੜਾ ਜੀਐਸ ਦਾ ਪੇਪਰ ਟੂ, ਯਾਨੀ ਕਿ ਸੀ ਸੈਟ ਹੈ, ਡਿਪੈਂਡਸ ਔਨ your background. ਜੇ ਤੁਸੀਂ ਵਧੀਆ ਇੰਜੀਨੀਅਰ ਹੋ, ਤੁਹਾਡਾ ਮੈਥਸ ਬਹੁਤ ਅੱਛਾ ਹੈ, ਤੇ ਹੋ ਸਕਦਾ ਇਹ ਇੱਕ ਮਹੀਨੇ 'ਚ ਤੁਸੀਂ ਕਰ ਲਓ। But if you are not from science background, you are not from maths background, ਤੁਹਾਨੂੰ ਅਪਰੋਕਸੀਮੇਟਲੀ ਦੋ ਤੋਂ ਤਿੰਨ ਮਹੀਨੇ ਫਿਰ ਸੀਸੈਟ ਦੇ ਵੀ ਦੇਣੇ ਪੈਣੇ ਆ। ਦੇਖੋ ਜ਼ਰਾ, ਇਹਨੂੰ ਪਲੱਸ ਕਰ ਲਈਏ ਇੱਕ ਵਾਰ ਸਾਰਾ, ਕਿੰਨਾ ਕੁ ਬਣਦਾ? ਦੋ, ਇਹ ਹੋ ਗਿਆ, ਚਲੋ ਦੋ, ਚਾਰ, ਪੰਜ, ਛੇ, ਸੱਤ, ਅੱਠ, ਠੀਕ ਹੈ ਜੀ। ਅਪਰੋਕਸੀਮੇਟਲੀ ਆਪਣੇ ਕੋ ਅੱਠ ਮਹੀਨੇ ਬਣ ਗਏ ਹਨ, ਠੀਕ ਹੈ। ਤੇ ਜੇ ਮੈਂ ਸੀਸੈਟ ਦਾ ਵੀ ਜੋੜ ਲਾਂ, ਤਿੰਨ ਮਹੀਨੇ, ਅੱਠ ਤੀਆ ਗਿਆਰਾਂ, ਲੋ ਜੀ, ਇਹ ਤੇ ਗਿਆਰਾਂ ਮੰਥਸ ਬਣ ਗਏ। ਹਾਲੇ ਤਾਂ ਤੁਸੀਂ ਕਹੋਗੇ ਕਿ ਸਰ, ਤੁਸੀਂ ਮੇਨਸ ਦੇ ਸਿਲੇਬਸ ਦੀ ਗੱਲ ਹੀ ਨਹੀਂ ਕੀਤੀ, ਕਿੱਦਾਂ ਕਵਰ ਕਰੋਗੇ ਫਿਰ? ਗਿਆਰਾਂ ਮੰਥਸ ਤੇ ਪ੍ਰੀਲਿਮਸ ਦੇ ਸਿਲੇਬਸ ਹੀ ਬਣ ਗਏ। ਉਸ ਤੋਂ ਬਾਅਦ ਹੋਰ ਦੇਖੋ ਅੱਗੇ, you have mains the syllabus. Mains ਦੇ ਸਿਲੇਬਸ ਵਿੱਚ ਸਭ ਤੋਂ ਪਹਿਲਾਂ ਇਹਦੀ ਗੱਲ ਕਰ ਲਓ ਆਪਸ਼ਨਲ ਦੀ। ਦੋ ਸਬਜੈਕਟ ਹੁੰਦੇ, ਦੋ ਪੇਪਰ ਹੁੰਦੇ ਨੇ ਆਪਸ਼ਨਲ ਦੇ ਢਾਈ ਢਾਈ ਸੌ ਮਾਰਕਸ ਦੇ। ਵੱਡਾ ਸਬਜੈਕਟ ਹੁੰਦਾ ਹੈ, ਪਰ ਕਿਸੇ ਵੀ ਆਪਸ਼ਨਲ ਨੂੰ ਕਰਨ ਲਈ ਚਾਰ ਮਹੀਨੇ ਤੋਂ ਘੱਟ ਕੋਈ ਆਪਸ਼ਨਲ ਨਹੀਂ ਹੁੰਦਾ। ਚਾਰ ਤੋਂ ਪੰਜ ਮਹੀਨੇ ਤੁਹਾਨੂੰ ਇੱਕ ਆਪਸ਼ਨਲ ਸਬਜੈਕਟ ਵਿੱਚ ਵੀ ਲੱਗਣਗੇ। ਸੋ ਉਸ ਗਿਆਰਾਂ ਵਿੱਚ, ਜਿਹੜੇ ਪਿੱਛੇ ਮੈਂ ਗਿਆਰਾਂ ਦਾ ਹਿਸਾਬ ਕੀਤਾ ਸੀ, ਗਿਆਰਾਂ ਪਲੱਸ ਚਾਰ ਲਿਖ ਲਾਂ, ਕਿੰਨਾ ਹੋ ਗਿਆ ਜੀ? ਪੰਦਰਾਂ। ਪੰਦਰਾਂ ਮਹੀਨੇ ਤੁਹਾਡੇ ਇੱਥੇ ਹੋ ਗਏ। ਉਸ ਤੋਂ ਬਾਅਦ ਤੁਸੀਂ ਐਥਿਕਸ ਕਰਨਾ ਹੈ। ਐਥਿਕਸ ਵਿੱਚ ਅਪਰੋਕਸੀਮੇਟਲੀ ਅੱਸੀ ਨੱਬੇ ਘੰਟੇ, ਯਾਨੀ ਕਿ ਡੇਢ ਘੰਟਾ, ਡੇਢ ਮਹੀਨਾ ਲੱਗਦਾ ਹੈ। ਉਸ ਤੋਂ ਬਾਅਦ ਡਿਜ਼ਾਸਟਰ ਮੈਨੇਜਮੈਂਟ ਕਰਨਾ ਹੈ, ਇੱਕ ਵੀਕ ਚ ਹੋ ਜਾਂਦਾ, ਛੋਟਾ ਸਬਜੈਕਟ ਹੈ। ਇੰਟਰਨਲ ਸਿਕਿਉਰਿਟੀ ਤਿੰਨ ਕੁ ਹਫ਼ਤਿਆਂ 'ਚ ਹੋ ਜਾਂਦੀ ਹੈ, ਇਹ ਵੀ ਕੋਈ ਜ਼ਿਆਦਾ ਵੱਡਾ ਸਬਜੈਕਟ ਨਹੀਂ ਹੈ। ਇੰਡੀਅਨ ਸੁਸਾਇਟੀ, ਗਵਰਨੈਂਸ, ਆਈਆਰਏ, ਕੁੱਲ ਮਿਲਾ ਕੇ ਦੋ ਮਹੀਨੇ ਤੁਸੀਂ ਹੋਰ ਲੈ ਲਓ। ਸੋ ਇਸ ਹਿਸਾਬ ਨਾਲ ਤੇ ਤੁਸੀਂ ਕਹੋਗੇ, ਸਰ, ਸਤਾਰਾਂ ਮਹੀਨਿਆਂ ਦੀ ਪੜ੍ਹਾਈ ਹੈ। ਸੋਚੋ, ਦਿਮਾਗ 'ਚ ਆ ਰਿਹਾ, ਥੋੜੀ ਘਬਰਾਹਟ ਹੋਣੀ ਸ਼ੁਰੂ ਹੋ ਗਈ ਕਿ ਸਰ, ਸਿਲੇਬਸ ਦੇ ਅਕੋਰਡਿੰਗ, ਪੀਵਾਈਕਿਊਜ਼ ਦੇ ਅਕੋਰਡਿੰਗ ਤੇ ਇੱਥੇ ਤਾਂ ਸਤਾਰਾਂ ਮਹੀਨੇ ਦਾ ਪਲਾਨ ਬਣ ਰਿਹਾ ਹੈ, ਪਰ ਤੁਸੀਂ ਤਾਂ ਕਹਿ ਰਹੇ ਸੀ ਗਿਆਰਾਂ ਮਹੀਨੇ ਦਾ ਪਲਾਨ ਬਣਾਉਂਗੇ। ਗਿਆਰਾਂ ਮਹੀਨਿਆਂ ਦਾ ਹੀ ਪਲਾਨ ਬਣੇਗਾ ਐਂਡ ਫੁੱਲ ਪ੍ਰੂਫ ਪਲਾਨ ਬਣੇਗਾ। ਦੇਖੋ ਕਿਸ ਤਰ੍ਹਾਂ। ਦੋ ਹਜ਼ਾਰ ਪੱਚੀ ਦਾ ਕੈਲੰਡਰ ਦੇਖੋ, ਇਸ ਤੇ ਕ੍ਰਾਸ ਮਾਰ ਦਿਓ, ਇਹ ਮਹੀਨੇ ਹੋ ਚੁੱਕੇ ਨੇ ਤੁਹਾਡੇ ਖਤਮ।
ਇਹ these are the gone months. ਆਪਾਂ ਹੈਗੇ ਆ ਅੱਜ ਇੱਧਰ ਬਾਰਾਂ ਜੂਨ। ਮੈਂ ਮੰਨ ਲੈਣਾ ਕਿ ਤੁਸੀਂ ਤੀਹ ਦੇ ਅਰਾਊਂਡ ਜਾਂ ਫਿਰ ਜੁਲਾਈ ਰਿਵੀਜ਼ਨ, ਜੁਲਾਈ ਵਿੱਚ ਆਪਣਾ ਸਿਲੇਬਸ ਸਟਾਰਟ ਕਰ ਰਹੇ ਹੋ, ਠੀਕ ਹੈ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਮੰਥਸ ਤੁਹਾਡੇ ਕੋਲ ਪਏ ਹੈ, ਜੁਲਾਈ, ਅਗਸਤ, ਸੈਪਟੈਂਬਰ, ਅਕਤੂਬਰ, ਨਵੰਬਰ, ਦਸੰਬਰ, ਜਿਹੜੇ ਕਿ ਦੋ ਹਜ਼ਾਰ ਪੱਚੀ ਦੇ ਨੇ, ਐਂਡ ਚਾਰ ਹੀ ਮੰਥਸ ਤੁਹਾਡੇ ਕੋਲ ਅੱਗੇ ਪਏ ਆ, ਚਾਰ ਜਾਂ ਪੰਜ ਮੰਥਸ ਤੁਹਾਡੇ ਕੋਲ ਅੱਗੇ ਪਏ ਆ। ਹੁਣ ਅਸਲ ਕਲਾਕਾਰੀ ਕੀ ਹੈ, ਅਸਲ ਸਟ੍ਰੈਟਜੀ ਕੀ ਹੈ ਕਿ ਜਿਹੜਾ ਤੁਹਾਡਾ ਇਹ ਸਾਰਾ ਸਿਲੇਬਸ ਮੈਂ ਦੱਸਿਆ ਹੈ, ਜਿਹੜਾ ਤੁਹਾਡੇ ਲੈਫਟ ਸਾਈਡ ਤੁਹਾਨੂੰ ਦਿਖ ਰਿਹਾ ਹੈ, ਮੇਨਸ ਦਾ ਸਿਲੇਬਸ ਹੋ ਗਿਆ, ਪ੍ਰੀਲਿਮਸ ਦਾ ਸਿਲੇਬਸ ਹੋ ਗਿਆ, ਇਹ ਸਾਰਾ ਤੁਸੀਂ ਇੱਥੇ ਡਿਵਾਈਡ ਕਰੋ। ਮੈਂ ਇਹ ਮਹੀਨੇ ਮੰਨ ਕੇ ਚੱਲ ਰਿਹਾ ਸੀ, if you have one class per day, if you have one class per day, ਪਰ ਕੀ ਆਪਾਂ ਇਸ ਇਹਨੂੰ ਦੋ ਨਹੀਂ ਕਰ ਸਕਦੇ? ਹੈ ਜਜ਼ਬਾ? ਪੜ੍ਹ ਲਓਗੇ? ਦਿਨ ਦੇ ਪੰਜ ਘੰਟੇ, ਛੇ ਘੰਟੇ ਕਲਾਸ ਲਾ ਲਓਗੇ ਨਾ? ਸਾਡੇ ਪੀਸੀਐਸ ਵਾਲੇ ਬੱਚੇ ਅੱਠ ਅੱਠ ਨੌ ਨੌ ਘੰਟੇ ਕਲਾਸ ਲਾ ਕੇ ਉਹਨਾਂ ਨੇ ਪੂਰਾ ਸਿਲੇਬਸ ਆਪਣਾ ਕਵਰ ਕਰ ਲਿਆ। ਠੀਕ ਹੈ, ਜੇ ਦਿਲ ਵਿੱਚ ਚਾਹ ਹੈ ਕਰਨ ਦਾ ਕਿ ਬਈ ਕਰਨਾ ਹੈ, ਤੇ ਤੁਸੀਂ ਇਹ ਚੀਜ਼ ਕਰੋਗੇ। ਨਾਓ ਜੇ ਮੈਂ ਦਿਨ ਦੀਆਂ ਦੋ ਕਲਾਸਾਂ ਲਾ ਕੇ ਚੱਲਦਾ ਹੈ ਜੀਐਸ ਦੀਆਂ, ਤੇ ਮੈਂ ਆਪਸ਼ਨਲ ਦੀ ਵੀ ਨਾਲ ਇੱਕ ਕਲਾਸ ਲਾ ਕੇ ਚੱਲ ਰਿਹਾ ਹੈ, ਸੀਸੈਟ ਦੀ ਵੀ ਕਲਾਸ ਲਾ ਕੇ ਚੱਲ ਰਿਹਾ ਹੈ, ਉਹਦੇ ਅਕੋਰਡਿੰਗਲੀ ਮੈਂ ਇਹ ਛੇ ਮੰਥਸ ਦਾ ਮੇਰਾ ਕੀ ਟਾਰਗੇਟ ਹੋਣਾ ਚਾਹੀਦਾ ਹੈ? ਸੋਚੋ, ਇਸ ਛੇ ਮੰਥਸ ਦਾ ਮੇਰਾ ਟਾਰਗੇਟ ਹੋਣਾ ਚਾਹੀਦਾ ਹੈ ਕਿ ਜਦੋਂ ਵੀ ਇਹ ਚੀਜ਼ ਹੋ ਗਈ ਨਾ, ਮੇਰਾ ਮੇਨਸ ਦਾ ਸਿਲੇਬਸ, ਜਿੱਦਾਂ ਕਿ ਦਿਸ ਐਥਿਕਸ ਵਾਲਾ ਪਾਰਟ ਹੋ ਗਿਆ, ਇਹ ਸਾਰੇ ਪਾਰਟ ਹੋ ਗਏ, ਆਪਸ਼ਨਲ ਹੋ ਗਿਆ, ਵੀ ਐਟਲੀਸਟ ਇਹ ਕਵਰ ਹੋ ਜਾਏ। ਇਹਦੇ ਨਾਲ ਨਾਲ ਜਿਹੜਾ ਪ੍ਰੀਲਿਮਸ ਦਾ ਪਾਰਟ ਹੈ, because this is the part ਜਿੰਨੇ ਤੁਹਾਨੂੰ ਪ੍ਰੀਲਿਮਸ ਕਲੀਅਰ ਕਰਾਣਾ ਹੈ, ਜਿੰਨੇ ਤੁਹਾਨੂੰ ਮੇਨਸ ਤੱਕ ਪਹੁੰਚਾਣਾ ਹੈ, ਮੇਰਾ ਆਈਡੀਅਲ ਟਾਰਗੇਟ ਹੋਣਾ ਚਾਹੀਦਾ ਹੈ ਕਿ ਇਹ ਕਵਰ ਹੋ ਜਾਏ। ਸੋ ਇਹ ਸਟੱਡੀ ਪਲਾਨ ਮੇਰੇ accordingly will be best for you. ਇਸ time All India rank one ma'am ਸ਼ਕਤੀ ਦੁਬੇ ਆਏ ਸੀ। ਉਹਨਾਂ ਦਾ ਇੱਕ ਬੜਾ ਫੇਮਸ ਪੋਡਕਾਸਟ ਹੋਇਆ ਹੁਣੀ ਹੁਣੀ। ਉਹਨਾਂ ਦਾ ਇੱਕ ਬੜਾ ਫੇਮਸ, ਉਹਨਾਂ ਨੇ ਇੱਕ ਸਟੂਡੈਂਟਸ ਨੂੰ ਦੱਸਿਆ ਹੈ ਕਿ how to approach the syllabus. ਉਹਨਾਂ ਨੇ ਇਸੀ ਚੀਜ਼ ਦੀ ਗੱਲ ਕੀਤੀ ਸੀ ਕਿ ਪਹਿਲੇ ਛੇ ਮਹੀਨੇ ਤੁਸੀਂ ਕੀ ਕਰਨਾ ਹੈ, ਫੁੱਲ ਪ੍ਰੀਲਿਮਸ ਦਾ ਸਿਲੇਬਸ ਤੁਹਾਡਾ ਖਤਮ ਹੋ ਜਾਣਾ ਚਾਹੀਦਾ ਹੈ ਪਹਿਲੇ ਛੇ ਮਹੀਨਿਆਂ ਵਿੱਚ, ਪੂਰਾ ਪ੍ਰੀਲਿਮਸ ਦਾ ਸਿਲੇਬਸ ਜਿਹੜਾ ਮੈਂ ਤੁਹਾਨੂੰ ਹੁਣੇ ਪਿੱਛੇ ਦੱਸਿਆ ਸੀ ਉਹ। ਫਿਰ ਉਹਨਾਂ ਨੇ ਕਿਹਾ ਤੁਹਾਡਾ ਆਪਸ਼ਨਲ ਸਬਜੈਕਟ ਜਿਹੜੇ ਦੋ ਪੇਪਰ ਤੁਸੀਂ ਦੇਣੇ ਆ, ਉਹ ਵੀ ਇਸ ਦੌਰਾਨ ਖਤਮ ਹੋ ਜਾਣੇ ਚਾਹੀਦੇ ਆ। ਐਂਡ ਆਫਟਰ that ਉਹਨਾਂ ਨੇ ਕਿਹਾ ਹੈ, ਮੈਨੂੰ ਪਤਾ ਹੈ ਕਿ ਮੇਨਸ ਦਾ ਸਾਰਾ ਸਿਲੇਬਸ ਆਪਾਂ ਇਹਦੇ ਵਿੱਚ ਨਹੀਂ ਕਵਰ ਕਰ ਸਕਦੇ, ਜਿੱਦਾਂ ਐਥਿਕਸ ਪਾਰਟ ਕੋਈ ਨਹੀਂ, ਛੱਡ ਦੋ, ਉਹ ਪ੍ਰੀਲਿਮਸ ਦਾ ਪ੍ਰੀਲਿਮਸ ਤੋਂ ਬਾਅਦ ਹੋ ਜਾਏਗਾ, ਕੋਈ ਗੱਲ ਨਹੀਂ, ਪਰ ਜਿੱਦਾਂ ਡਿਜ਼ਾਸਟਰ ਮੈਨੇਜਮੈਂਟ ਹੈ, ਇੰਟਰਨਲ ਸਿਕਿਉਰਿਟੀ ਹੈ, ਇਹੋ ਜਿਹੇ ਟੌਪਿਕਸ ਹੈ, ਤੁਸੀਂ ਉਹਨਾਂ ਨੂੰ ਪਹਿਲਾਂ ਹੀ ਖਤਮ ਕਰਕੇ ਸਾਈਡ ਤੇ ਰੱਖ ਦਿਓ ਬਸ ਕਿ ਪੜ੍ਹ ਲਏ ਮੈਂ, ਬਾਅਦ ਚ ਉਹਦੀ ਕਲਾਸ ਦੇਖਣ ਦੀ ਲੋੜ ਨਾ ਪਵੇ।
ਓਕੇ, ਇਹ ਇਹੀ ਚੀਜ਼ ਤੁਸੀਂ ਫੋਲੋ ਕਰਨੀ ਹੈ। ਹੁਣ ਤੋਂ ਸਟਾਰਟ ਕਰਕੇ ਦਸੰਬਰ ਤੱਕ ਪ੍ਰੀਲਿਮਸ ਦਾ ਸਿਲੇਬਸ ਸਾਰਾ ਖਤਮ ਕਰ ਲਓ। ਉਸ ਤੋਂ ਬਾਅਦ ਤੁਸੀਂ ਆਪਸ਼ਨਲ ਸਬਜੈਕਟ ਜਿਹੜਾ ਹੈ, ਉਹਨੂੰ ਵੀ ਖਤਮ ਕਰ ਦਿਓ। ਹੁਣ ਜਦੋਂ ਤੁਸੀਂ ਫਸਟ ਟਾਈਮਰ ਹੋ, ਜੇ ਤੁਹਾਡਾ ਫਸਟ ਅਟੈਂਪਟ ਹੈ, ਆਈ ਨੋ ਤੁਹਾਨੂੰ ਬਹੁਤ ਜ਼ਿਆਦਾ ਐਂਗਜ਼ਾਇਟੀ ਹੋਏਗੀ ਕਿ ਸਰ, ਪ੍ਰੀਲਿਮਸ ਨਹੀਂ ਹੋ ਰਿਹਾ। ਉਹਦੇ ਲਈ ਕੀ ਕਰਨਾ ਹੈ? ਜਨਵਰੀ ਟੂ ਮਈ, ਜਦੋਂ ਤੱਕ ਪੇਪਰ ਨਹੀਂ ਹੁੰਦਾ, ਫੁੱਲ ਥਰੋਟਲ ਪ੍ਰੀਲਿਮਸ ਮੋਡ ਤੇ ਆ ਜਾਓ। ਯਾਨੀ ਕਿ ਜਿਹੜਾ ਤੁਹਾਡਾ ਸਿਲੇਬਸ ਹੋ ਚੁੱਕਿਆ ਹੈ, ਉਹਦੀ ਰਿਵੀਜ਼ਨ ਕਰੋ, ਪਲੱਸ ਐਮਸੀਕਿਊ ਕਰੋ, ਪਲੱਸ ਟੈਸਟ ਸੀਰੀਜ਼ ਲਗਾਓ। ਜਨਵਰੀ ਟੂ ਮਈ ਹੋਰ ਕੁਝ ਨਹੀਂ ਕਰਨਾ ਤੁਸੀਂ, ਹੋਰ ਕੁਝ ਨਹੀਂ ਕਰਨਾ ਤੁਸੀਂ। ਫਿਰ ਜਦੋਂ ਤੁਹਾਡਾ ਇਹ ਤੁਸੀਂ ਇੱਥੇ ਤੱਕ ਜੇ ਤੁਸੀਂ ਕਲੀਅਰ ਕਰ ਲਓਗੇ ਨਾ, ਤੁਹਾਡਾ ਆਬਵੀਅਸਲੀ ਹੈ ਕਿ ਪ੍ਰੀਲਿਮਸ ਕਲੀਅਰ ਹੋਏਗਾ ਹੀ ਹੋਏਗਾ। ਉਸ ਤੋਂ ਬਾਅਦ ਜਦੋਂ ਪ੍ਰੀਲਿਮਸ ਕਲੀਅਰ ਹੁੰਦਾ ਹੈ, ਬਚੇ ਹੋਏ ਜਿਹੜੇ ਢਾਈ ਤਿੰਨ ਮਹੀਨੇ ਹੈ, ਫੁੱਲ ਥਰੋਟਲ ਮੇਨਸ। ਹੁਣ ਤੁਸੀਂ ਇਹ ਚੀਜ਼ ਦੇਖੋ, ਜੋ ਆਪਾਂ ਸਟ੍ਰੈਟਜੀ ਬਣਾਈ ਹੈ, ਇਹਦੇ ਅਕੋਰਡਿੰਗ ਤੁਸੀਂ ਚੱਲੋਗੇ, ਜਦੋਂ ਤੁਸੀਂ ਮੇਨਸ ਤੱਕ ਪਹੁੰਚੇ, ਤੁਹਾਡਾ ਆਪਸ਼ਨਲ ਆਲਰੇਡੀ ਕਵਰ ਹੋ ਚੁੱਕਿਆ ਹੈ, ਪ੍ਰੀਲਿਮਸ ਦੇ ਬੇਸਿਕਸ ਆਲਰੇਡੀ ਹੋ ਚੁੱਕੇ ਨੇ, ਇੱਕ ਐਥਿਕਸ ਦਾ ਸਬਜੈਕਟ ਬਚਦਾ ਸਿਰਫ ਥੋੜਾ ਜਿਹਾ, ਉਹ ਬਈ ਮੈਂ ਕਰ ਲੂੰਗਾ ਇੱਥੇ, ਇੱਕ ਮਹੀਨੇ ਦੀ ਗੱਲ ਸੀ, ਉਹ ਮੈਂ ਇੱਥੇ ਕਰ ਲੂੰਗਾ ਤੇ ਮੇਰਾ ਮੇਨਸ ਵੀ ਨਾਲ ਨਾਲ ਤਿਆਰ ਹੋ ਰਿਹਾ, ਇੱਥੇ ਮੈਂ ਆਨਸਰ ਰਾਈਟਿੰਗ ਵੀ ਕਰ ਲੂੰਗਾ। This is the approach which you have to follow if you are in your first attempt. ਦਸੰਬਰ ਤੱਕ ਤੁਹਾਡਾ ਆਪਸ਼ਨਲ, ਤੁਹਾਡਾ ਪ੍ਰੀਲਿਮਸ ਐਂਡ ਪਾਰਸ਼ੀਅਲ ਸਿਲੇਬਸ ਥੋੜਾ ਬਹੁਤ ਮੇਨਸ ਦਾ ਖਤਮ ਹੋ ਜਾਣਾ ਚਾਹੀਦਾ ਹੈ। That is the whole scenario. Now, do you agree with this? ਕੀ ਤੁਸੀਂ ਇਸ ਅਪਰੋਚ ਨਾਲ ਐਗਰੀ ਕਰਦੇ ਹੋ? ਦੋ ਹਜ਼ਾਰ ਅਠਾਈ ਫਸਟ ਅਟੈਂਪਟ ਹੈ, ਕੋਈ ਗੱਲ ਨਹੀਂ ਪ੍ਰਿੰਸ ਜੀ, ਮੈਂ ਅੱਗੇ ਇੱਕ ਨੰਬਰ ਦੇ ਕੇ ਜਾਊਂਗਾ, ਤੁਸੀਂ ਉੱਥੇ ਕਾਲ ਕਰ ਲਿਓ, ਤੁਹਾਡੀ ਉਸ ਅਕੋਰਡਿੰਗਲੀ ਆਪਾਂ ਸਟ੍ਰੈਟਜੀ ਬਣਾ ਦਾਂਗੇ, don't worry. ਠੀਕ ਹੈ ਜੀ, ਚਲੋ। ਸੋ this is, ਮੇਰੇ according, this is your full proof strategy, ਜਿਹੜੀ ਕਿ ਜੇ ਤੁਸੀਂ ਅਗਲੇ ਗਿਆਰਾਂ ਮਹੀਨੇ ਫੋਲੋ ਕਰ ਲਈ ਤੇ ਬਈ ਮੈਨੂੰ ਲੱਗਦਾ ਹੈ ਕਿ you will be able to clear U P S C. But ਹੁਣ ਇਹਦੇ ਵਿੱਚ ਵੀ ਇਹੀ ਚੀਜ਼ ਹੈ ਕਿ ਇਸ ਨੂੰ ਮਾਈਨਿਊਟ ਲੈਵਲ ਤੇ ਕਿਸ ਤਰ੍ਹਾਂ ਕਰਨਾ ਹੈ। ਉਹਨੂੰ ਤੁਸੀਂ ਮਾਈਨਿਊਟ ਲੈਵਲ ਤੇ ਕਿਸ ਤਰ੍ਹਾਂ ਕਰੋਗੇ? ਸਾਡਾ ਹੁਣੀ ਹੁਣੀ ਇੱਕ ਬੈਚ ਲਾਂਚ ਕੀਤਾ ਹੈ ਫॉर U P S C twenty twenty-six। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਉਸ ਬੈਚ ਬਾਰੇ ਵੀ ਜਾਣ ਸਕਦੇ ਹੋ। ਜੇ ਤੁਸੀਂ ਮੇਰੀ ਹੋਰ ਗਾਈਡੈਂਸ ਦੀ ਲੋੜ ਹੈ ਕਿ ਸਰ, ਇਹਨੂੰ ਹੋਰ ਅੱਗੇ ਕਿਸ ਤਰ੍ਹਾਂ ਲੈ ਕੇ ਜਾਈਏ, ਤੁਸੀਂ ਉਹਦੀ ਵੀ ਗੱਲ ਕਰੋ, ਕੋਈ ਚੱਕਰ ਨਹੀਂ, we are here to guide you. But ਇੰਨੇ ਜਦੋਂ ਮੈਂ ਤੁਹਾਨੂੰ ਕੈਲੰਡਰ ਵਾਈਜ਼ ਅਪਰੋਚ ਦੱਸੀ ਹੈ ਕਿ ਇੰਨੇ ਮੰਥ ਵਿੱਚ ਇੰਨਾ ਬੈਚ ਕੰਪਲੀਟ ਕਰਾਂਗੇ, ਉਹਦੀ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੋਏਗੀ ਜੇ ਤੁਸੀਂ ਸਾਡਾ ਬੈਚ ਜੁਆਇਨ ਕਰੋਗੇ। ਉਹਦੇ ਵਿੱਚ ਤੁਹਾਡੀ ਨਹੀਂ, ਫਿਰ ਸਾਡੀ ਟੀਚਰਸ ਦੀ ਉਹ ਟੈਨਸ਼ਨ ਹੈ ਕਿ ਤੁਹਾਨੂੰ ਇੰਨੇ ਮਹੀਨਿਆਂ 'ਚ ਇੰਨਾ ਸਿਲੇਬਸ ਕੰਪਲੀਟ ਕਰਾਉਣਾ ਹੈ ਤੇ ਕਿਹੜਾ ਸਿਲੇਬਸ ਕਦੋਂ ਕਰਾਉਣਾ ਹੈ, ਕਦੋਂ ਆਨਸਰ ਰਾਈਟਿੰਗ ਕਰਾਉਣੀ ਹੈ, ਉਹ ਫਿਰ ਸਾਡੀ ਜ਼ਿੰਮੇਵਾਰੀ ਹੋਏਗੀ। ਸੋ if you want ਕਿ ਤੁਹਾਡੀ ਸਟ੍ਰੈਟਜੀ ਅਸੀਂ ਡਿਫਾਈਨ ਕਰੀਏ, ਤੁਹਾਨੂੰ ਲੱਗਦਾ ਹੈ ਕਿ ਸਾਡੀ ਤੁਹਾਨੂੰ ਲੋੜ ਹੈ, ਠੀਕ ਹੈ ਜੀ, so please call on this number. ਸਿਰਫ ਬੈਚ ਲੈਣ ਲਈ ਇਹ ਨੰਬਰ ਨਹੀਂ ਹੈ, ਤੁਸੀਂ ਮੇਰੇ ਨਾਲ, ਫਤਿਹ ਸਰ, ਬਾਕੀ ਸਾਰੇ ਫੈਕਲਟੀਜ਼ ਨਾਲ ਗੱਲ ਵੀ ਕਰ ਸਕਦੇ ਹੋ।
ਮਿਲਦੇ ਹਾਂ ਬਹੁਤ ਜਲਦੀ। ਇਸ ਸਟ੍ਰੈਟਜੀ ਨੂੰ ਫੋਲੋ ਕਰੋ। ਇਸ ਵਾਰ ਨਾਮ ਜੇ ਨਹੀਂ ਆਇਆ, ਕੋਈ ਗੱਲ ਨਹੀਂ, ਇਸ ਸਟ੍ਰੈਟਜੀ ਨੂੰ ਫੋਲੋ ਕਰੋਗੇ, ਅਗਲੀ ਵਾਰ ਪੱਕਾ ਨਾਮ ਆਏਗਾ ਜੀ। ਠੀਕ ਹੈ ਜੀ? ਓਕੇ ਹਰਪ੍ਰੀਤ ਜੀ, ਕੋਈ ਗੱਲ ਨਹੀਂ, ਇਸ ਵਾਰ ਇਸ ਅਪਰੋਚ ਨੂੰ ਫੋਲੋ ਕਰੋ, ਨਹੀਂ ਤੇ ਮੈਨੂੰ ਟੈਕਸਟ ਕਰੋ, ਆਪਾਂ ਤੁਹਾਡੇ ਲਈ ਸਪੈਸ਼ਲ ਅਪਰੋਚ ਬਣਾਉਂਦੇ ਹਾਂ। ਠੀਕ ਹੈ ਜੀ? ਸੋ that is it, ਮੇਰੇ ਵੱਲੋਂ ਆਹੀ ਸੀ। ਜੇ ਵੀਡੀਓ ਵਧੀਆ ਲੱਗੀ ਹੈ, ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ। ਸਤਿ ਸ੍ਰੀ ਅਕਾਲ ਜੀ, ਬਾਏ ਬਾਏ।